ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਬੀਤੇ ਦਿਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਹਾਈ ਲੈਵਲ ਮੀਟਿੰਗ ਬੁਲਾਈ ਗਈ ਸੀ, ਜਿਸ ਦੇ ਤਹਿਤ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਵਿੱਚ ਆਈ ਹੋਈ ਹੈ ਅਤੇ ਪੰਜਾਬ ਦੇ ਵੱਖ-ਵੱਖ ਵਿਦਿਅਕ ਸੰਸਥਾਵਾਂ ਤੇ ਕਸ਼ਮੀਰੀ ਵਿਦਿਆਰਥੀਆਂ ਨੂੰ ਸੁਰੱਖਿਅਤ ਮਾਹੌਲ ਪ੍ਰਦਾਨ ਕਰਨ ਲਈ ਯਕੀਨ ਦਿਵਾਇਆ ਜਾ ਰਿਹਾ ਹੈ। ਐਸੇ ਲੜੀ ਤਹਿਤ ਡੀਆਈਜੀ ਦੇ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਵੱਲੋਂ ਜ਼ਿਲ੍ਹਾ Mohali ਦੇ ਵੱਖ-ਵੱਖ ਕਾਲਜਾਂ ਵਿੱਚ ਵਿਦਿਆਰਥੀਆਂ ਨੂੰ ਸੁਰੱਖਿਅਤ ਮਾਹੌਲ ਹੋਣ ਦਾ ਵਿਸ਼ਵਾਸ ਦਿਵਾਇਆ ਅਤੇ ਆਪਣੇ ਵਿਭਾਗ ਦੇ ਆਲਾ ਅਧਿਕਾਰੀਆਂ ਦੇ ਵਿਦਿਆਰਥੀਆਂ ਨਾਲ WhatsApp group ਬਣਾਏ ਅਤੇ ਕਿਹਾ ਕਿ ਜੇਕਰ ਕੋਈ ਵੀ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਨਾਲ ਸਖਤੀ ਨਾਲ ਨਿਪਟਿਆ ਜਾਏਗਾ।
Mohali ਜ਼ਿਲ੍ਹੇ ਦੇ ਵਿੱਚ, ਖਾਸ ਤੌਰ ਤੇ ਮੋਹਾਲੀ ਆਪਣੇ ਰੋਪੜ ਰੇਂਜ ਦੇ ਵਿੱਚ ਬਿਲਕੁਲ ਜਿਹੜਾ ਮਾਹੌਲ ਸ਼ਾਂਤ ਹੈ, ਪੀਸਫੁਲ ਹੈ। ਅਸੀਂ ਸਾਰੇ ਹੀ ਜਿੰਨੇ ਯੂਨੀਵਰਸਿਟੀਆਂ ਤੇ ਕਾਲਜਸ ਨੇ, ਉਹਨਾਂ ਦੇ ਵਿੱਚ ਮੀਟਿੰਗ ਕੀਤੀ ਹੈ ਆਪਣੇ ਅਫਸਰ ਭੇਜ ਕੇ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਮੈਂ ਮੀਟਿੰਗ ਕਰਕੇ ਆਇਆ, ਹੁਣ ਇੱਥੇ ਕੀਤੀ ਹੈ। ਸਾਰੇ ਹੀ ਸਟੂਡੈਂਟਸ ਜਿਨ੍ਹਾਂ ਜਿਨ੍ਹਾਂ ਨਾਲ ਸਾਡੇ ਅਫਸਰਾਂ ਨੇ ਗੱਲ ਕੀਤੀ ਹੈ, ਕਿਸੇ ਦੇ ਮਨ ਦੇ ਵਿੱਚ ਕੋਈ ਡਰ ਨਹੀਂ ਹੈ। ਸਾਰਿਆਂ ਸ਼ਾਂਤੀਪੂਰਵਕ ਨੇ, ਹਰੇਕ ਦੀ ਜਿਹੜੀ ਹੈ ਸਿਕਿਉਰਿਟੀ ਕੀਤੀ ਹੋਈ ਹੈ ਸਾਰਿਆਂ ਨੂੰ। ਈਵਨ ਕਿ ਸਾਰੀਆਂ ਹੀ ਯੂਨੀਵਰਸਿਟੀਆਂ ਦੇ ਜਿਹੜੇ ਫੈਕਲਟੀ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਤੇ ਜਿੰਨੇ ਵੀ ਕਾਲਜਸ ਹੈ ਨੇ, ਉਹਨਾਂ ਸਾਰਿਆਂ ਵੱਲੋਂ ਸਟੂਡੈਂਟਸ ਨਾਲ ਬਕਾਇਦਾ ਵਧੀਆ ਰਾਬਤਾ ਕਾਇਮ ਰੱਖਿਆ ਹੋਇਆ ਤੇ ਸਟੂਡੈਂਟਸ ਨੂੰ ਮੈਂ ਵੀ ਇਸ ਚੀਜ਼ ਦੀ ਇੰਸ਼ੋਰੈਂਸ ਦਿੱਤੀ ਹੈ ਕਿ ਪੰਜਾਬ ਪੁਲਿਸ ਤੁਹਾਡੀ ਰਾਖੀ ਲਈ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ, ਉਹਨਾਂ ਨਾਲ ਆਪਣੇ ਅਸੀਂ ਨੰਬਰ ਸ਼ੇਅਰ ਕੀਤੇ ਨੇ। ਸਾਡਾ ਜਿਹੜਾ ਪੰਜਾਬੀ ਭਾਈਚਾਰਾ, ਇਹ ਜੋੜ ਕੇ ਰੱਖਣ ਵਾਲਾ, ਨਾ ਕਿ ਤੋੜ ਕੇ ਰੱਖਣ ਵਾਲਾ। ਤੇ ਪੰਜਾਬੀ ਸਟੂਡੈਂਟਸ ਜਿਹੜੇ ਨੇ ਨਾਲ ਹੈ ਇਹਨਾਂ ਦੇ, ਤਕਰੀਬਨ ਮੈਂ ਦੇਖਿਆ ਕਿ ਸਾਰਿਆਂ ਦਾ ਆਪਸ 'ਚ ਬਹੁਤ ਅੱਛਾ ਕੋਆਰਡੀਨੇਸ਼ਨ ਹੈ ਤੇ ਅਲੱਗ-ਅਲੱਗ ਸਟੇਟਸ ਦੇ ਤੇ ਅਲੱਗ-ਅਲੱਗ ਰਿਲੀਜਨਸ ਦੇ ਜਿਹੜੇ ਬੱਚੇ ਇੱਥੇ ਪੜ੍ਹ ਰਹੇ ਨੇ ਰੋਪੜ ਰੇਂਜ ਦੇ ਵਿੱਚ, ਸਾਰੇ ਹੀ ਆਪਸ ਦੇ ਵਿੱਚ ਪ੍ਰੇਮ ਦੇ ਤੌਰ ਤੇ ਰਹਿ ਰਹੇ ਨੇ। ਸਾਰੇ ਹੀ ਆਪਣੇ ਆਪ ਨੂੰ ਇੱਕ ਸਟੂਡੈਂਟ ਦੇ ਤੌਰ ਤੇ, ਨਾ ਕਿ ਕਿਸੇ ਜਾਤ ਪਾਤ ਦੇ ਭਾਵ ਦੇ ਉੱਤੇ ਵੰਡੇ ਨੇ, ਨਾ ਹੀ ਕਿਸੇ ਸਟੇਟ ਦੇ। ਉਹ ਸਾਰੇ ਹੀ ਇੰਸਟੀਚਿਊਟਸ ਵੱਲੋਂ ਬਹੁਤ ਹੀ ਅੱਛੀ ਉਹਨਾਂ ਨਾਲ ਜਿਹੜੀ ਕੋਆਪਰੇਸ਼ਨ ਕੀਤੀ ਗਈ ਹੈ। ਤਾਂ ਮੈਂ ਬੱਚਿਆਂ ਨੂੰ ਇਹ ਕਹਾਂਗਾ ਕਿ ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ, ਝਿਜਕਣ ਦੀ ਲੋੜ ਨਹੀਂ। ਆਪਣੇ ਪੇਰੈਂਟਸ ਨੂੰ ਵੀ ਉਹ ਫੋਨ ਤੇ ਦੱਸ ਦੇਣ ਕਿ ਅਸੀਂ ਹਰੇਕ ਕਾਲਜ ਯੂਨੀਵਰਸਿਟੀ ਦੇ ਵਿੱਚ ਪੂਰੀ ਤਰ੍ਹਾਂ ਸੇਫ ਹਾਂ। ਦੂਜੀ ਨਾਲ ਮੈਂ ਬੱਚਿਆਂ ਨੂੰ ਇਹ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਗਲਤ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਕਈ ਸ਼ਰਾਰਤੀ ਲੋਕ ਕੋਈ ਇਸ ਤਰ੍ਹਾਂ ਦੀਆਂ ਖਬਰਾਂ ਦੇ ਦਿੰਦੇ ਨੇ ਜਿੱਥੇ ਸਾਡੇ ਭਾਈਚਾਰੇ ਤੇ ਅਸਰ ਪੈਂਦਾ। ਉਹਨਾਂ ਦੀ ਜਿਹੜੇ ਸੋਸ਼ਲ ਮੀਡੀਆ ਤੇ ਕੋਈ ਖਬਰ ਆਉਂਦੀ ਹੈ, ਉਹਦੀ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਨੂੰ ਕੋਈ ਡਾਊਟ ਪੈਂਦਾ ਹੈ ਤੇ ਜਿਹੜੇ ਅਸੀਂ ਪੁਲਿਸ ਦੇ ਨਾਲ ਨੰਬਰ ਸ਼ੇਅਰ ਕੀਤੇ ਨੇ, ਉਹਨਾਂ ਨੰਬਰ ਦੇ ਉੱਤੇ ਕਾਲ ਕਰਕੇ ਪੁੱਛ ਸਕਦੇ ਨੇ ਸਾਨੂੰ। ਔਰ ਜਿੱਥੇ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਡਾਊਟ ਹੋਵੇ, ਆਪਣੇ ਕਾਲਜ ਦੀ ਅਥਾਰਟੀ ਨਾਲ, ਯੂਨੀਵਰਸਿਟੀ ਦੀ ਅਥਾਰਟੀ ਨਾਲ ਇਹ ਗੱਲ ਕਰਨ ਤੇ ਸਾਡੇ ਨਾਲ ਗੱਲ ਕਰਨ। ਪੂਰੇ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਰੋਪੜ ਰੇਂਜ ਦੇ ਵਿੱਚ ਹਰੇਕ ਇੰਸਟੀਚਿਊਟ ਦੇ ਵਿੱਚ ਜਿਹੜਾ ਮਾਹੌਲ ਹੈ, ਬਹੁਤ ਹੀ ਸ਼ਾਂਤੀਪੂਰਵਕ ਹੈ। ਕਈ ਲੋਕ ਜਿਵੇਂ ਸੋਸ਼ਲ ਮੀਡੀਆ ਤੇ ਖਬਰਾਂ ਪਾ ਰਹੇ ਨੇ ਕਿ ਸਟੂਡੈਂਟਸ ਜਿਹੜੇ ਨੇ ਉਹ ਵਾਪਸ ਜਾ ਰਹੇ ਆ ਘਰਾਂ ਨੂੰ। ਮੈਂ ਚੰਡੀਗੜ੍ਹ ਯੂਨੀਵਰਸਿਟੀ ਵੀ ਗਿਆ, ਇੱਥੇ ਵੀ ਆਇਆ, ਆਪਣੇ ਸਾਰੇ ਅਫਸਰ ਸਾਹਿਬਾਨਾਂ ਤੋਂ ਪੁੱਛਿਆ, ਸਿਰਫ ਤੇ ਸਿਰਫ ਉਹੀ ਸਟੂਡੈਂਟਸ ਜਿਨ੍ਹਾਂ ਦੇ ਐਗਜ਼ਾਮ ਹੋ ਗਏ ਨੇ ਤੇ ਉਹਨਾਂ ਦੇ ਪ੍ਰੈਕਟੀਕਲ ਵੀ ਹੋ ਗਏ ਨੇ, ਹੁਣ ਉਹ ਫ੍ਰੀ ਨੇ, ਉਹ ਜਿਹੜੇ ਕੁਝ ਸਟੂਡੈਂਟਸ ਜਿਹੜੇ ਜਾ ਰਹੇ ਨੇ ਜਿਹੜੇ ਵਿਹਲੇ ਹੋ ਗਏ। ਬਾਕੀ ਕਿਸੇ ਦੇ ਡਰ ਤੋਂ ਕੋਈ ਸਟੂਡੈਂਟ ਨਹੀਂ ਜਾ ਰਿਹਾ। ਸਾਰੇ ਹੀ ਆਪੋ ਆਪਣੇ ਐਗਜ਼ਾਮ ਦੇ ਵਿੱਚ, ਪ੍ਰੈਕਟੀਕਲਸ ਦੇ ਵਿੱਚ ਰੁੱਝੇ ਹੋਏ ਨੇ, ਬਹੁਤ ਹੀ ਮਿਹਨਤ ਨਾਲ ਜਿਹੜੇ ਇੱਥੇ ਐਗਜ਼ਾਮ ਦੇ ਦਿੱਤੇ ਨੇ। ਸਾਰੇ ਹੀ ਸਟੂਡੈਂਟਸ ਜਿਹੜੇ ਨੇ ਸੇਫ।
ਸਰ, ਕੱਲ੍ਹ ਵੀ ਇੱਕ ਡੇਰਾਬੱਸੀ ਚ ਕਾਲਜ ਦਾ ਮਾਮਲਾ ਸਾਹਮਣੇ ਆਇਆ ਸੀ, ਬਾਅਦ 'ਚ ਪਤਾ ਲੱਗਿਆ ਕਿ ਕ੍ਰਿਕਟ ਮੈਚ ਦੌਰਾਨ ਆਪ- ਆਪਸ 'ਚ ਵੀ ਗੱਲਬਾਤ ਹੋ ਗਈ ਸੀ। ਉਹ 'ਚ ਕਿੰਨੀ ਕੁ ਸੱਚਾਈ, ਕੀ ਹੁਣ ਸਾਹਮਣੇ ਆਇਆ?
ਦੇਖੋ ਜੀ, ਸੱਚਾਈ ਸਾਡੇ ਐਸਪੀ ਸਾਹਿਬ ਨੇ ਦੱਸਤੀ ਸੀ। ਉਹ ਇੱਕ ਕ੍ਰਿਕਟ ਮੈਚ ਕਰਕੇ ਹੀ ਮ- ਮਾੜਾ ਜਿਹਾ ਬੱਚਿਆਂ ਦਾ ਆਪਸ ਦੇ ਵਿੱਚ ਤਕਰਾਰ ਹੋਇਆ ਸੀ। ਆਮ ਤੌਰ ਤੇ ਕੀ ਹੁੰਦਾ ਤੇ ਖੇਡਦਿਆਂ ਖੁੱਡਦਿਆਂ ਹੋ ਜਾਂਦਾ ਹੁੰਦਾ, ਬਟ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਾਰੇ ਹੀ ਸਟੂਡੈਂਟਸ ਉਹ ਜਿਹੜੇ ਬੱਚਿਆਂ ਦਾ ਆਪਸ 'ਚ ਤਕਰਾਰ ਪੈਦਾ ਹੋਇਆ ਸੀ, ਉਹਨਾਂ ਦੋਨਾਂ ਬੱਚਿਆਂ ਨੂੰ ਨਾਲ ਲੈ ਕੇ ਸਾਡੇ ਐਸਪੀ ਸਾਹਿਬ ਨੇ ਉਹਨਾਂ ਦੀ ਵੀ ਬਾਈਟ ਦਵਾਈ ਸੀ। ਸਾਰੇ ਹੀ ਸ਼ਾਂਤੀਪੂਰਵਕ। ਇਹ ਸੋਸ਼ਲ ਮੀਡੀਆ ਦੀ ਕ੍ਰੀਏਸ਼ਨ ਹੈ ਜਿਹੜੀ ਕਿ ਗਲਤ ਅਫਵਾਹਾਂ ਉਡਾਉਣੀਆਂ ਤੇ ਗਲਤ ਖਬਰਾਂ ਦੇਣ ਨਾਲ ਜਿਹੜਾ ਆਪਸ 'ਚ ਭਾਈਚਾਰਾ ਟੁੱਟਦਾ।
ਇੱਕ ਖਰੜ ਦੇ ਵਿੱਚ ਵੀ ਇੱਕ ਕਸ਼ਮੀਰੀ ਸਟੂਡੈਂਟ ਵੱਲੋਂ ਜਿਹੜਾ ਸੋਸ਼ਲ ਮੀਡੀਆ ਤੇ ਫੇਸਬੁੱਕ ਕਿਹਾ ਵੀ ਦਰਵਾਜ਼ਾ ਖੜਕਾ ਰਹੇ ਨੇ, ਉਹਨਾਂ ਨੂੰ ਡਰਾ ਰਹੇ ਨੇ। ਗਏ ਸੀ ਡੀਐਸਪੀ ਸਾਹਿਬ ਦੀ, ਕੀ ਰਿਪੋਰਟ ਆਈ ਉਹਦੇ ਵਿੱਚ?
ਕੁਝ ਨਹੀਂ ਜੀ, ਕੋਈ ਕਿਸੇ ਤਰ੍ਹਾਂ ਦੀ ਇਦਾਂ ਦੀ ਗੱਲਬਾਤ ਨਹੀਂ ਹੋਈ। ਸਾਡੇ ਸਾਰੇ ਅਫਸਰ ਸਾਹਿਬਾਨ ਜਿਹੜੇ ਇਨ ਟੱਚ ਨੇ ਨਾਲ, ਕੋਈ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਇਨਸੀਡੈਂਟ ਨਹੀਂ ਹੋਇਆ ਸਾਡੇ।
ਜੀ।
ਸਰ, ਇਦਾਂ ਦੇ ਸ਼ਰਾਰਤੀ ਜਿਹੜੇ ਮਾਹੌਲ ਪੈਦਾ ਖਰਾਬ ਕਰਨਾ ਚਾਹੁੰਦੇ, ਉਹਨਾਂ ਦੇ ਵੀ ਸਖਤ ਐਕਸ਼ਨ ਲੈਣ।
ਜਿਹੜਾ ਜਿਹੜਾ ਸ਼ਰਾਰਤੀ ਅਨਸਰ ਸਾਡੇ ਕਾਬੂ ਆ ਗਿਆ, ਜਿਹਨੇ ਇਦਾਂ ਦੀਆਂ ਅਫਵਾਹਾਂ ਉਡਾਈਆਂ, ਉਹਦੇ ਪੂਰੇ ਡੀਪਲੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹਦੀ ਤਹਿ ਤੱਕ ਜਾਵਾਂਗੇ ਔਰ ਉਹਦਾ ਸਾਰਾ ਰਿਕਾਰਡ ਕੱਢਾਂਗੇ ਔਰ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਵਾਂਗੇ।
ਠੀਕ।
Thank you ਜੀ।